ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੇਤਾ ਆਖੇ ਰੋ ਰੋ ਕੇ ਮੈਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ ਮੈਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ। ਪਹਿਲਾਂ ਮੈਨੂੰ ਪਾ ਕੇ ਕੜਾਹੇ ਵਿੱਚ ਸਾੜਿਆ, ਪਹਿਲਾਂ ਮੈਨੂੰ ਪਾ ਕੇ ਕੜਾਹੇ ਵਿੱਚ ਸਾੜਿਆ, ਸਾੜ ਸਾੜ ਮੈਨੂੰ ਪਾਪੀ ਸੀਸ ਉੱਤੇ ਪਾਰਿਆ, ਸਾੜ ਸਾੜ ਮੈਨੂੰ ਪਾਪੀ ਸੀਸ ਉੱਤੇ ਪਾਰਿਆ। ਮੇਥੋਂ ਕਹਿਰ ਝੱਲਿਆ ਨਾ ਜਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ। ਬਣੀ ਸਾਂ ਮੈਂ ਮਹਿਲ ਮਨਾਰੇ ਸਜਾਉਣ ਨੂੰ, ਬਣੀ ਸਾਂ ਮੈਂ ਮਹਿਲ ਮਨਾਰੇ ਸਜਾਉਣ ਨੂੰ, ਸੋਹਣੇ ਸੋਹਣੇ ਢੰਗਾਂ ਨਾਲ ਬੁੱਤ ਜੇ ਬਣਾਉਣ ਨੂੰ, ਸੋਹਣੇ ਸੋਹਣੇ ਢੰਗਾਂ ਨਾਲ ਬੁੱਤ ਜੇ ਬਣਾਉਣ ਨੂੰ। ਇਹ ਤਾਂ ਭੰਗ ਦੇ ਭਾੜੇ ਲਾਈ ਜਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ। ਕਾਹਨੂੰ ਮੈਨੂੰ ਕੀਤਾ ਇਸ ਮੁੰਦਰਾ ਤਿਆਰ ਵੇ, ਕਾਹਨੂੰ ਮੈਨੂੰ ਕੀਤਾ ਇਸ ਮੁੰਦਰਾ ਤਿਆਰ ਵੇ, ਪਾਪਾਂ ਵਾਲੀ ਹੱਦ ਮੇਥੋਂ ਹੋਈ ਜਾਵੇ ਪਾਰ ਵੇ, ਪਾਪਾਂ ਵਾਲੀ ਹੱਦ ਮੇਥੋਂ ਹੋਈ ਜਾਵੇ ਪਾਰ ਵੇ। ਇਹਦਾ ਹੁਣ ਕੀ ਇਲਾਜ ਬਣਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ ਮੇਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ।
ਚੰਦੂ ਆਵੇ ਸਮਾਂ ਛੇਤੀ ਤੇਰਾ ਨੇੜੇ ਆਊਗਾ, ਚੰਦੂ ਆਵੇ ਸਮਾਂ ਛੇਤੀ ਤੇਰਾ ਨੇੜੇ ਆਊਗਾ। ਦੁਨੀਆ ਤੋਂ ਨਾਮੋ ਹੀ ਨਿਸ਼ਾਨ ਮੁੱਕ ਜਾਊਗਾ, ਦੁਨੀਆ ਤੋਂ ਨਾਮੋ ਹੀ ਨਿਸ਼ਾਨ ਮੁੱਕ ਜਾਊਗਾ। ਇੱਟ ਮੋਰੀ ਦੀ ਚਬਾਰੇ ਨੂੰ ਤੂੰ ਲਾਵੇ, ਰੇਤਾ ਆਖੇ ਰੋ ਰੋ ਕੇ ਮੈਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ ਮੈਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ। ਪਹਿਲਾਂ ਮੈਨੂੰ ਪਾ ਕੇ ਕੜਾਹੇ ਵਿੱਚ ਸਾੜਿਆ, ਸਾੜ ਸਾੜ ਮੈਨੂੰ ਪਾਪੀ ਸੀਸ ਉੱਤੇ ਪਾਰਿਆ। ਮੈਥੋਂ ਕਹਿਰ ਝੱਲਿਆ ਨਾ ਜਾਵੇ, ਰੇਤਾ ਆਖੇ ਰੋ ਰੋ ਕੇ ਮੈਥੋਂ ਪਾਪ ਗੁਰੂ ਜੀ ਹੋਈ ਜਾਵੇ। ਰੇਤਾ ਆਖੇ ਰੋ ਰੋ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।